ਤੇ ਆਪਾਂ ਹੁਣ ਘਰ ਵੱਲ ਨੂੰ ਜਾ ਰਹੇ ਹਾਂ। ਗਰੋਸਰੀ ਕਰਕੇ ਆਏ ਸੀ ਕਿ ਬੱਸਾਂ ਵਿੱਚ ਤੁਰ ਕੇ ਜਾਏ ਗਰੋਸਰੀ ਕਰਨੀ ਬੜੀ ਔਖੀ ਆ ਸਨੋ ਵਿੱਚ। ਆਪਣੇ ਹੱਥ 'ਚ ਹੈਗਾ ਬੈਗ, ਗਰੋਸਰੀ ਕਰਕੇ ਲਿਆਏ ਆਪਾਂ, ਕਿਉਂਕਿ ਸਟੂਡੈਂਟ ਤੇ ਜਿਨ੍ਹਾਂ ਕੋਲੇ ਗੱਡੀਆਂ ਨਹੀਂ ਆ ਉਹੀ ਸਮਝ ਸਕਦੇ ਆ ਕਿ ਜਿੱਦਾਂ ਬੱਸਾਂ ਤੇ ਜਾ ਕੇ ਗਰੋਸਰੀ ਕਰਨੀ ਤੇ ਸਨੋ ਨੂੰ ਦੇਖਣਾ ਤੇ ਠੰਡ ਝੱਲਣੀ। ਹਾਂਜੀ, ਸਵਾਗਤ ਹੈ ਤੁਹਾਡਾ। ਇਹ ਦੇਖੋ ਸਨੋ ਕਿੰਨੀ ਪਈ ਜਾਂਦੀ ਅੱਜ, ਪੂਰੀ ਬਰਫ਼ ਪਈ ਜਾਂਦੀ ਕਨੇਡਾ 'ਚ। ਪਹਿਲੇ ਦਿਨ ਹੀ ਪੈਣ ਲੱਗੀ ਨਾ ਅੱਜ। ਦੇਖੋਗੇ ਪਹਿਲਾ ਦਿਨ ਆ ਜਿੱਧਰ ਆਪਣਾ ਕਹਿ ਦਈਏ ਕਿ ਅੰਟਾਰੀਓ ਲਈ, ਟੋਰਾਂਟੋ ਵੱਲ, ਬਰੈਂਪਟਨ ਵੱਲ ਇੱਧਰ ਪਹਿਲੇ ਦਿਨ ਆ। ਸਨੋ ਨੇ ਆਪਦਾ ਝੰਡਾ ਦੇਖ ਕਨੇਡਾ ਦਾ ਕਿੰਨਾ ਘੈਂਟ ਲੱਗਦਾ ਝੂਲਦਾ। ਆਪਾਂ ਲੈਨੇ ਟਿਮ ਹੋਰਟਨ ਤੋਂ ਕੌਫੀ, ਨਾਲੇ ਦਿਖਾਉਂਦੇ ਬਰਫ ਆ। ਦੇਖੋ ਆਪਣੇ ਕੱਪੜਿਆਂ ਤੇ ਬਰਫ। ਕੀ ਹੋ ਗਿਆ ਏਦਾਂ ਕਿੱਦਾਂ ਡਿੱਗ ਪੈਣਾ। ਦੇਖਿਓ, ਤੁਸੀਂ ਦੇਖ ਸਕਦੇ ਆ ਕਿ ਲਾਈਟਾਂ ਕਿੰਨੀਆਂ ਵਧੀਆ ਜਗਦੀਆਂ ਪਈਆਂ ਤੇ ਕਿੰਨੀਆਂ ਘੈਂਟ ਲੱਗਦੀਆਂ। ਤੇ ਬਰਫ਼, ਰੱਬ ਦਾ ਰੱਬ ਦਾ ਰੂਪ ਵੇਖੋ ਕਿ ਕਿੱਦਾਂ ਕਿ ਬਰਫ਼ ਸਿੱਟੀ ਜਾਂਦਾ ਪੂਰੀ ਘੈਂਟ ਘੈਂਟ ਜੰਮੀ ਜਾਂਦੀ ਬਰਫ਼। ਕਿੰਨੀ ਘੈਂਟ ਲੱਗਦੀ ਹੈ ਨਾ ਡਿੱਗਦੀ ਬਰਫ਼ ਜੀ, ਹਨਾ। ਆਪਾਂ ਲੈਨੇ ਟਿਮ ਹੋਰਟਨ ਤੋਂ ਕੌਫੀ।
ਉਹ ਲੈਣੀ ਹੈ।
ਹਾਂ।
ਤੇ ਦੂਸਰੇ ਨੂੰ
ਹਾਂਜੀ, ਹੁਣੇ ਹੀ ਬਰਫ਼ ਪਈ ਜਾਂਦੀ ਤੇ ਹੁਣੇ ਹੀ ਜਾਣੀ ਕਿ ਹਟ ਗਈ ਆ। ਤੁਹਾਨੂੰ ਦਿਖਾਇਆ ਹੀ ਆਪਾਂ, ਜਮਾਂ ਸਲੋ ਹੋ ਗਈ ਆ ਹੁਣੇ। ਇੱਕ ਮਿੰਟ ਹੋਇਆ ਹੋਣਾ ਕਿ ਹੁਣੇ ਫੇਰ ਸਨੋ ਪੈਣੋਂ ਹਟ ਗਈ। ਕਾਫੀ ਚੱਲ ਕੋਈ ਨਹੀਂ, ਆਪਾਂ ਕਾਫੀ ਲੈਣ ਗਏ ਸੀ ਤੇ ਉਨੇ ਕੁ ਟਾਈਮ ਤੱਕ ਸਨੋ ਬੰਦ ਹੋ ਗਈ ਆ। ਕਿੰਨਾ ਘੈਂਟ ਲੱਗਦਾ ਨਾ ਹੁਣ, ਦੇਖੋ ਕਿੰਨਾ ਸੋਹਣਾ ਲੱਗਦਾ ਰੋਡ, ਗੱਡੀਆਂ ਚੱਲੀ ਜਾਂਦੀਆਂ। ਇੱਕ ਮਿੰਟ ਲੱਗਿਆ ਹੋਣਾ ਆਪਾਂ ਨੂੰ ਕੌਫੀ ਲੈਣ ਲੱਗਿਆ ਤੇ ਬਸ ਉਨੇ ਕੁ ਟਾਈਮ ਤੱਕ ਸਨੋ ਬੰਦ ਹੋ ਗਈ ਆ। ਮੌਸਮ ਬੜਾ ਘੈਂਟ ਬਣ ਗਿਆ। ਕੌਫੀ ਵਾਲਾ ਹੋਇਆ ਪਿਆ ਤਾਂ ਕੌਫੀ ਵਾਲੀ ਕੌਫੀ ਵੀ ਘੈਂਟ ਆ। ਇੱਦਾਂ ਦੇ ਰੋਡ ਆ ਕਨੇਡਾ 'ਚ ਬਣਾਏ ਹੋਏ, ਸਾਈਡ ਤੇ ਆਪਾਂ ਤੁਰ ਸਕਦੇ ਹਾਂ ਤੇ ਆ ਗੱਡੀਆਂ ਜਾਈ ਜਾਂਦੀਆਂ ਨਾਲ ਦੀ ਨਾਲ। ਆ ਬਰਫ਼ ਪਈ ਹੋਈ ਆ, ਹੁਣੇ ਹਟੀ ਆ। ਲਓ ਜੀ, ਸਨੋ ਹਜੇ ਤੱਕ ਪਈ ਜਾਂਦੀ, ਦੇਖੋ ਕਿੰਨੀ ਘੈਂਟ ਲੱਗਦੀ ਹੈ। ਦੇਖ ਉਧਰ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਹਾਂ।
ਕਿੰਨੀ ਘੈਂਟ ਬਣੀ ਹੈ। ਪੂਰੀ ਬਰਫ਼ ਪਈ ਜਾਂਦੀ ਮਿੱਤਰੋ ਅੱਜ। ਗੱਡੀਆਂ ਵੀ ਸਲਿੱਪ ਹੋ ਜਾਂਦੀਆਂ ਤੇ ਗੱਡੀਆਂ ਦੇ ਵਿੰਟਰ ਟਾਇਰ ਪਾਉਣੇ ਪੈ ਜਾਂਦੇ ਆ। ਦੇਖੋਗੇ ਪੂਰੀ ਯਾਨੀ ਕਿ ਸਨੋ ਪਈ ਜਾਂਦੀ ਆ, ਬਰਫ਼, ਪੂਰੀਆਂ ਸੜਕਾਂ ਢੱਕ ਦਿੱਤੀਆਂ, ਚਿੱਟੀਆਂ ਚਿੱਟੀਆਂ ਹੋ ਗਈਆਂ। ਗੱਡੀਆਂ ਗੁੱਡੀਆਂ, ਘਰ ਸਾਰੇ ਬਰਫ਼ ਨਾਲ ਭਰ ਜਾਂਦੇ ਆ। ਕਨੇਡਾ ਦੀ ਸਨੋ ਆਂਦੇ ਕਿ ਬਹੁਤ ਵਧੀਆ, ਪਰ ਜਦੋਂ ਕਿ ਇਹ ਪੈਂਦੀ ਰਹਿੰਦੀ ਹੈ, ਜਦੋਂ ਕੰਮਾਂ ਤੇ ਜਾਈਦਾ, ਗੱਡੀਆਂ ਲੈ ਕੇ ਨਿਕਲੀਦਾ ਤੇ ਬੜਾ ਔਖਾ ਹੁੰਦਾ। ਵੈਸੇ ਤਾਂ ਵਧੀਆ ਲੱਗਦੀ ਆ ਇਹ ਕਿ ਘੈਂਟ ਆ, ਪਰ ਕੰਮ ਨਹੀਂ ਹੁੰਦੇ, ਸਲੋ ਹੋ ਜਾਂਦੇ ਕੰਮ। ਕਿੰਨਾ ਘੈਂਟ ਬਣਿਆ ਪਿਆ ਨਾ। ਆਪਾਂ ਤੁਹਾਨੂੰ ਸਾਰਾ ਅੱਜ ਸਨੋ ਪੈਂਦਿਆਂ ਦਾ ਟੂਰ ਦਿਖਾਇਆ। ਦੇਖੋਗੇ ਅਜੇ ਤੱਕ ਪਈ ਜਾਂਦੀ। ਆਪਾਂ ਕਿ ਗਰੋਸਰੀ ਕਰਨ ਆਪਾਂ ਟਿਮ ਤੋਂ ਕੌਫੀ ਵੀ ਲਈ ਆ, ਉੱਥੋਂ ਆਪਾਂ ਤੁਰ ਕੇ ਯਾਨੀ ਕਿ ਕੌਫੀ ਲਈ, ਤੁਹਾਨੂੰ ਦਿਖਾਈ ਕਿ ਸਨੋ ਪੈਂਦੀ ਸੀ। ਗਰੋਸਰੀ ਕਰਕੇ ਆਂਦੀ ਆ। ਦੂਰ ਪੈ ਜਾਂਦਾ ਜਿੱਥੋਂ ਆਪਣੇ ਗਰੋਸਰੀ ਸਟੋਰ ਹੁੰਦੇ ਆ, ਕਾਫੀ ਦੂਰ ਪੈ ਜਾਂਦੇ ਆ। ਤੇ ਸਨੋ ਵਿੱਚ ਜਿੱਦਾਂ ਕਿ ਗਰੋਸਰੀ ਕਰਨੀ, ਤੁਹਾਨੂੰ ਪਤਾ ਹੀ ਗੱਡੀ ਤੋਂ ਬਿਨਾਂ ਠੰਡ 'ਚ ਸਟੂਡੈਂਟ ਉਹਨਾਂ ਨੂੰ ਪਤਾ, ਤੇ ਚਾਹੇ ਜਿਹੜੇ ਹੁਣ ਕਰ ਰਹੇ ਆ ਉਹਨਾਂ ਨੂੰ ਪਤਾ।
ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਹਰ ਬਰਫ਼ ਦਾ ਨਜ਼ਾਰਾ। ਦੇਖੋ ਕਿਵੇਂ ਪੈਂਦੀ ਹੈ ਸਨੋ, ਪੂਰਾ ਚਿੱਟਾ ਹੋਇਆ ਪਿਆ ਕੰਮ, ਪੂਰੀ ਬਿਸਕੀ ਹੈ ਕਿ ਰੋਡ ਦਿਖਦਾ ਹੀ ਨਹੀਂ ਕਿ ਰੋਡ ਵੀ ਹੈਗਾ। ਦੇਖੋ ਚਿੱਟੀ ਗੱਡੀ ਹੈ ਤੇ ਨਾਲ ਹੀ ਪੂਰੀ ਸਨੋ ਦੇ ਚਿੱਟੀ ਹੋ ਗਈ ਹੈ। ਦੇਖੋ ਆ ਆਪਣੇ ਹੱਥ 'ਚ ਤੁਸੀਂ ਦੇਖ ਰਹੇ ਹੋ ਪਰਛਾਵਾਂ, ਗਰੋਸਰੀ ਦਾ ਬੈਗ ਹੈ ਤੇ ਪੂਰਾ ਕਿੰਨੀ ਪੈ ਗਈ ਹੈ ਨਾ ਕਿ ਨਹੀਂ
ਹਾਂ।
ਪਈ ਜਾਂਦੀ, ਕਿੰਨੀ ਘੈਂਟ ਲੱਗਦੀ ਹੈ,
ਰੂੰ ਵਰਗੀ ਸੋਹਣਾ।
ਰੂੰ ਵਰਗੀ ਹੈ ਨਾ ਸੱਚੀ ਵੈਸੇ ਤਾਂ, ਪਰ ਜਦੋਂ ਪਈ ਜਾਂਦੀ ਰਹਿੰਦੀ ਹੈ ਤੇ ਪਾਣੀ ਬਣ ਜਾਂਦਾ ਇਹਦਾ।
ਤੇ ਵੀਡੀਓ ਨਰਮਾ ਸਬਜ਼ੀ ਦੀਆਂ ਦੱਸਦੇ ਪੈਂਦੇ।
ਹਾਂ, ਪੂਰੀ ਕਿੰਨੀ ਵਿਛ ਗਈ ਹੈ ਵੇਲਾ ਹਨਾ। ਦੇਖੋ ਕੋਈ ਪਈ ਜਾਂਦੀ ਹੈ ਮਿੱਤਰੋ। ਘਰ ਦੇਖੋ ਤਾਂ ਘਰਾਂ ਤੇ ਆਹ ਗੱਡੀਆਂ ਦੇ ਟਾਇਰ ਆ, ਜਦੋਂ ਗੱਡੀ ਲੰਘਦੀ ਹੈ ਤੇ ਵੈਸੇ ਜਿਵੇਂ ਛਿਪਣੀਆਂ ਦੇ ਉਵੇਂ ਛਿਪੀ ਜਾਂਦੇ ਆ। ਨਾਲ ਦੀ ਨਾਲ ਬਰਫ਼ ਦੇਖੋ ਕਿੰਨੀ ਪਈ ਜਾਂਦੀ। ਉਹ ਘਰ ਕਿੰਨਾ ਸੋਹਣਾ ਬਣਾਇਆ ਨਾ ਉਹਨਾਂ ਨੇ।
ਹੂੰ। ਫਿਲਮੀ ਵਿਊ ਲੱਗਦਾ ਨਾ ਉੱਥੋਂ ਦਾ।
ਹਾਂ,
ਫਿਲਮਾਂ 'ਚ ਹੁੰਦਾ ਜਿਵੇਂ।
ਆ ਵੇ ਕਿੰਨਾ ਘੈਂਟ ਲੱਗਦਾ ਇੱਥੋਂ ਲੈ।
ਹੂੰ, ਲਾਈਟ ਪੈਂਦੀ ਤੇ ਜ਼ਿਆਦਾ ਸੋਹਣਾ ਲੱਗਦਾ ਜਿੱਥੇ ਲਾਈਟ ਪੈਂਦੀ ਹੈ।
ਹੂੰ,
ਪਿਓਰ ਸੋਹਣਾ ਹੁੰਦਾ ਇੱਥੇ।
ਕਿੰਨਾ ਸੋਹਣਾ ਵਿਊ ਵੇਖ, ਕਿੰਨੀ ਪੈ ਗਈ ਓਏ, ਅੱਜ ਤਾਂ ਬਾਹਲੀ ਪੈ ਗਈ ਹਨਾ।
ਤੇਰੇ ਕੋਲ ਤਾਂ ਬੂਟ ਹੈਗੇ, ਦੇਖ ਸਾਨੂੰ ਕੋਈ ਸਨੋ ਸ਼ੂਜ਼।
ਹੈਂ,
ਸਨੋ ਸ਼ੂਜ਼ ਪਤਾ ਕਿੱਥੇ ਪਏ ਆ?
ਇੱਥੇ ਤਾਂ ਹਨੇਰਾ ਜਿਹਾ ਹੋ ਗਿਆ ਆਪਣੇ ਘਰਾਂ ਕੋਲੇ ਆ ਕੇ। ਹੂੰ, ਬਰਫ਼ ਤਾਂ ਦੇਖ ਹੈਂ।
ਹਾਂ, ਬਹੁਤ ਜ਼ਿਆਦਾ। ਫਾਈਨਲੀ ਡਿੱਗਦੇ ਢਹਿੰਦੇ ਪਹੁੰਚੇ ਘਰਾਂ ਦੇ ਕੋਲ।
ਸਹੀ ਗੱਲ ਆ, ਘਰਾਂ ਕੋਲ ਪਹੁੰਚ ਗਏ ਅਸੀਂ ਬਈ ਤੇ ਆਪਾਂ ਚੱਲਦੇ ਆਪਣੇ ਘਰੇ। ਤੇ ਬਰਫ਼ ਦੇਖੋ ਕਿੰਨੀ। ਆਪਣਾ ਘਰ ਆ ਗਿਆ। ਤੇ ਦੱਸਿਓ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਇਹਨੂੰ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰਿਓ ਵੀਡੀਓ ਵੱਧ ਤੋਂ ਵੱਧ।